ਕਿ ਐਪਸਟੀਨ ਫਾਈਲਸ ਤੇ ਗੱਲ ਬਹੁਤ ਘੱਟ ਹੋ ਰਹੀ ਹੈ। ਇਹ ਬਈ ਬਹੁਤ ਵੱਡੀ ਚਰਚਾ ਹੈ ਤੇ ਉਮੀਦ ਤਾਂ ਇਹੋ ਸੀ ਕਿ ਕਾਫੀ ਕੁਝ ਖੁੱਲ੍ਹੇਗਾ, ਪਰ ਕੁਝ ਤੇ ਉਹ ਬਲੈਕ ਕਰਨਾ ਜੀ, ਇਹ ਨਾਮ ਲੁਕਾਉਣੇ ਨੇ, ਫਿਰ ਉਹ ਵਿੱਚੋਂ ਕੁਝ ਗੱਲਾਂ ਆ ਰਹੀਆਂ ਕਿ ਪੰਨੇ ਵੀ ਨਹੀਂ ਕੁਝ ਪੂਰੇ ਸਾਹਮਣੇ ਲਿਆਂਦੇ ਜਾ ਰਹੇ। ਮਿੰਟੂ ਜੀ, ਇਹ ਕੀ ਮਸਲਾ ਹੈ ਤੇ ਪੂਰੀ ਤਰ੍ਹਾਂ ਬਾਹਰ ਨਿਕਲੇਗਾ ਕਿ ਇਸੇ ਤਰ੍ਹਾਂ ਗੋਲਮੋਲ ਹੋ ਜਾਏਗਾ ਮਸਲਾ?
ਇਹ ਕੀ ਸੀ ਐਪਸਟੀਨ, ਉਹ ਤੁਹਾਨੂੰ ਮੈਂ ਦੱਸਤਾ ਸੀਗਾ।
ਜੀ ਜੀ।
ਠੀਕ ਆ, ਉਹ ਜਿਹੜੀਆਂ ਫੋਟੋਆਂ ਉਹਨਾਂ ਨੇ ਜਨਤਕ ਕੀਤੀਆਂ, ਉਹਦੇ ਵਿੱਚ ਵੀ ਮੋਸਾਦ ਨਹੀਂ, ਸ਼ਾਇਦ ਇਜ਼ਰਾਈਲੀ ਆਰਮੀ ਦੀ ਵਰਦੀ ਵੀ ਮਿਲੀ ਆ ਉਹਦੇ ਅਲਮਾਰੀ ਚੋਂ। ਮੈਂ ਤੁਹਾਨੂੰ ਕਿਹਾ ਸੀ ਨਾ, ਇਹਦੇ ਤੇ ਵੀ ਇੱਕ ਥਿਊਰੀ ਜਿਹੜੀ ਆ ਉਹ ਲਾਈ ਜਾਂਦੀ ਆ ਕਿ ਐਪਸਟੀਨ ਅਸਲ ਦੇ ਵਿੱਚ ਮੋਸਾਦ ਦਾ ਏਜੰਟ ਸੀ।
ਜੀ।
ਔਰ ਜਿਹੜੀ ਗੱਲਬਾਤ ਪਹਿਲਾਂ ਹੋਈ ਆ, ਅੱਗੇ ਥੋੜੀ ਨਸ਼ਰ ਵੀ ਹੋਈ, ਉਹਦੇ ਵਿੱਚ ਇੰਡੀਆ ਦੇ ਹਵਾਲੇ ਨਾਲ ਵੀ ਜਦੋਂ ਇਹ ਗੱਲ ਕੀਤੀ ਜਾਂਦੀ ਆ ਤੇ ਇਹੋ ਹੀ ਕਿਹਾ ਜਾਂਦਾ ਕਿ ਇਜ਼ਰਾਈਲੀ ਸਟ੍ਰੈਟਜੀ ਦੇ ਪੁਆਇੰਟ ਆਫ View ਨਾਲ ਇਹ ਬੰਦਾ ਅਹਿਮ ਹੈ।
ਜੀ।
ਤਾਂ ਮਤਲਬ ਕਿ ਐਪਸਟੀਨ ਬਾਰੇ ਇਹ ਇੱਕ ਦਿੱਤਾ ਜਾਂਦਾ ਹੈ, ਤਰਕ ਦਿੱਤਾ ਜਾਂਦਾ ਹੈ ਕਿ ਸ਼ਾਇਦ ਇਹ ਮੋਸਾਦ ਦਾ ਵੀ ਏਜੰਟ ਸੀਗਾ। ਤੇ ਉਹਦੀ ਜਿਹੜੀ ਸਹੇਲੀ ਸੀ ਮੈਕਸਵੈਲ, ਮੈਕਸਵੈਲ ਦਾ ਪਿਓ ਤੇ ਰਾਬਰਟ ਮੈਕਸਵੈਲ ਜਿਹੜਾ ਸੀਗਾ, ਉਹ ਤੇ ਐਲਾਨੀਆ ਹੀ ਮੋਸਾਦ ਦਾ ਏਜੰਟ ਸੀਗਾ। ਸੋ ਇਹ ਚੀਜ਼ ਆ। ਤਾਂ ਉਹਦੇ ਵਿੱਚ ਇਜ਼ਰਾਈਲੀ ਯੂਨੀਫਾਰਮ ਜਿਹੜੀ ਆ ਉਹਨਾਂ ਦੀ ਫੌਜ ਦੀ, ਉਹ ਵੀ ਮੈਂ ਵੇਖੀ ਆ ਫੋਟੋਆਂ 'ਚ।
ਜੀ।
ਅੱਛਾ, ਕੁੱਲ ਮਿਲਾ ਕੇ ਹੁਣ ਜੋ ਤੁਸੀਂ ਕਹਿ ਰਹੇ ਜੀ 550 ਪੰਨੇ ਗਾਇਬ ਹੋ ਗਏ ਸ਼ਾਇਦ ਵੈਬਸਾਈਟ ਤੋਂ, ਤਸਵੀਰਾਂ ਡੋਨਲਡ ਟਰੰਪ, ਮਲੇਨੀਆ ਟਰੰਪ, ਇਹ ਇਸ ਤਰ੍ਹਾਂ ਦੀਆਂ ਫੋਟੋਆਂ ਜਿਹੜੀਆਂ ਉਹ ਚੱਕ ਦਿੱਤੀਆਂ। ਉਹ ਸਰ, ਮੁੱਕਦੀ ਗੱਲ ਕੀ ਆ, 100 ਹੱਥ ਰੱਸਾ ਸਿਰੇ ਤੇ ਗੰਢ। ਉਹਨਾਂ ਨੇ ਬਿਲ ਕਲਿੰਟਨ ਦਾ ਪੂਰਾ ਬੈਂਡ ਵਜਾਇਆ ਜਚਾ ਕੇ। ਠੀਕ ਹੈ ਜੀ, ਉਹ ਨਹੀਂ ਜੇ ਪਰਵਾਹ ਕਰਦਾ, ਹਾਲਾਂਕਿ ਅਮਰੀਕਾ 'ਚ ਉਹਨਾਂ ਆਪਾਂ ਕਹਿੰਦੇ ਜੀ ਕਾਨੂੰਨ ਦਾ ਰਾਜ ਬਹੁਤ ਤਗੜਾ ਹੈ, ਡੋਨਲਡ ਟਰੰਪ ਹੋਰੀ ਕਿਹੜਾ ਚੱਲਣ ਦਿੰਦੇ ਆ ਯਾਰ, ਤੁਸੀਂ ਦੇਖ ਲਓ। ਉਹਨਾਂ ਦਾ ਜਿਹੜਾ ਨਿਆਂ ਵਿਭਾਗ ਆ ਬਿਲਕੁਲ ਬੇਸ਼ਰਮ ਤੇ ਢੀਠ ਹੋ ਗਿਆ। ਕੈਸ਼ ਪਟੇਲ ਦੇ ਬਾਰੇ ਤੇ ਅੱਗੇ ਤੁਸੀਂ ਅਮਰੀਕਾ ਤੋਂ ਜਿਹੜੀਆਂ ਖਬਰਾਂ ਆਉਂਦੀਆਂ ਨੇ ਉਹਨਾਂ ਨੂੰ ਗੌਰ ਨਾਲ ਵੇਖੋਗੇ, ਕੈਸ਼ ਪਟੇਲ ਨੂੰ ਤੇ ਮੰਨਦੇ ਵੀ ਇਹ ਬੰਦਾ ਤਾਂ ਕਾਬਲ ਹੀ ਹੈ ਨਹੀਂ ਸੀ ਜਿੱਥੇ ਬਿਠਾਇਆ ਡੋਨਲਡ ਟਰੰਪ ਨੇ ਬਿਠਾਇਆ, ਫਿਰ ਕਾਹਦੇ ਲਈ? ਜੂਨੀਅਰ ਬੰਦੇ ਨੂੰ ਜਿਹਦੀ ਕਾਬਲੀਅਤ ਹੀ ਨਹੀਂ ਉਸ ਪੱਧਰ ਦੀ, ਉਹ ਇਹਨਾਂ ਚੀਜ਼ਾਂ ਕਰਕੇ ਬਿਠਾਇਆ।
ਜੀ,
ਤਾਂ ਇਸ ਵਾਸਤੇ ਜਿਹੜਾ ਇਹ ਸਿਸਟਮ ਹੈ ਨਾ, ਉਹ ਬਿਲ ਕਲਿੰਟਨ ਨੂੰ ਉਹਨਾਂ ਨੇ ਉਹ ਟੱਬ 'ਚ ਨਹਾ ਰਿਹਾ ਜੀ, ਉਹ ਇੱਕ ਲਵੈਂਸਕੀ ਦੀ ਪੁਸ਼ਾਕ ਪਾਈ ਉਹਦੀ ਫੋਟੋ ਹੈ। ਮਤਲਬ ਕਿ ਬਿਲ ਕਲਿੰਟਨ ਨੂੰ ਤੇ ਪੂਰਾ ਉਹਨਾਂ ਨੇ ਕਰਤਾ ਹੈ।
ਇਹਦੇ 'ਚ ਵੀ ਟਾਰਗੇਟ ਕਰਕੇ ਖੇਡਣ ਵਾਲਾ ਕੰਮ ਹੋ ਗਿਆ ਅਸਲ।
ਆਹ ਦੂਜੀ ਧਿਰ ਆ ਗਈ। ਤੇ ਦੂਜੇ ਪਾਸੇ ਉਹ ਜਿਹੜੇ ਜੀ ਆ ਜੀ ਅਸੀਂ ਪੀੜਤਾਂ ਦੀ ਪਛਾਣ ਲੁਕਾਉਣੀ ਆ, ਆ ਜੀ ਫਲਾਂ ਢਮਕਾ, ਉਹਦੇ ਬਿਹਾਫ ਤੇ ਐ ਲੱਗਦਾ ਕਿ ਆਪਦੇ ਮਿੱਤਰ ਜਿਹੜੇ ਸੀ ਕੁਝ ਘਰ ਦੇ ਜਾਂ ਬਾਹਰ ਦੇ ਉਹ ਬਚਾ ਲਏ।
ਜੀ, ਜੀ।
ਗੱਲਾਂ ਤੇ ਇਹੀ ਨੇ ਨਾ, ਇਹਦਾ ਸਿੱਟਾ ਤੇ ਉਹ ਨਿਕਲਦਾ ਕੁਝ ਯਾਰ ਬੇਲੀ ਬਚਾ ਲਏ।
ਉਹ ਆਪਾਂ ਕੀ
ਅੱਛਾ, ਸਾਰੇ ਪੰਨੇ, ਚਲੋ ਪਛਾਣ ਵੀ ਕਈ ਵਾਰ ਲੁਕਾਉਣੀ ਪੈਂਦੀ ਹੈ ਵਿਕਟਮ ਦੀ, ਉਹ ਤੇ ਤੁਸੀਂ ਉਹ ਦੇਖੋਗੇ ਪੂਰੇ ਦੇ ਪੂਰੇ ਪੰਨੇ ਬਲੈਕ ਹੀ ਨੇ, ਉਹਦੇ 'ਚ ਹੈ ਹੀ ਕੱਖ ਨਹੀਂ ਹੈ। ਉੱਥੇ ਤੇ ਅਮਰੀਕਾ 'ਚ ਤਰਾਹੀ ਤਰਾਹੀ ਕਰਨ ਡਏ ਲੋਕ ਵੀ ਆਹ ਕੀ ਚੱਲਣ ਡਿਆ ਯਾਰ।
ਜੀ।
ਕਮਾਲ ਦੀ ਗੱਲ ਇਹ ਆ ਕਿ ਉਹ ਕਾਲੇ ਪੰਨੇ ਕੀਤੇ ਹੋਏ ਨੇ। ਸੋ ਇਸ ਵਾਸਤੇ ਉਹਨੂੰ ਆਪਾਂ ਐਂ ਹੀ ਸਮਝ ਸਕਦੇ ਹਾਂ ਕਿ ਉਹਨਾਂ ਨੇ ਬਿਲ ਕਲਿੰਟਨ ਨੂੰ ਐ ਰੱਜ ਕੇ ਭੰਡਣਾ ਸੀ, ਉਹਦਾ ਕੰਮ ਕਰਤਾ। ਆਪਦੇ ਕੁਝ ਯਾਰ ਮਿੱਤਰ ਉਹਨਾਂ ਘਰ ਦੇ ਜਾਂ ਇੱਧਰ ਬਾਹਰ ਅੰਦਰ ਦੇ, ਹੋ ਸਕਦਾ ਇੰਡੀਆ 'ਚ ਵੀ ਬੈਠੇ ਹੋਣ ਖਾਸ ਸੱਜਣ ਬੇਲੀ, ਤਾਂ ਉਹ ਉਹਨਾਂ ਨੂੰ ਮਤਲਬ ਕਿ ਬਚਾ ਲਿਆ ਉਸੇ ਚੱਕਰ ਦੇ ਵਿੱਚ, ਉਹ ਕਾਲਾ ਚਿੱਟਾ ਹੀ ਕਰਤਾ ਕੰਮ।
ਜੀ। ਹੂੰ ਹੂੰ
ਇਹ ਚਰਚਾ ਚੱਲਦੀ ਪਈ ਹੈ ਬਸ ਐਪਸਟੀਨ ਫਾਈਲ ਬਾਰੇ। ਹੁਣ ਆਪਾਂ ਅੱਗੇ ਗੱਲ ਕੀਤੀ ਸੀਗੀ, ਪਰ ਮੇਰੇ ਖਿਆਲ ਦੇ ਨਾਲ ਇਹਦੇ ਵਿੱਚ ਜਿੰਨਾ ਨਿਕਲ ਸਕਦਾ ਸੀ ਓਨਾ ਕੱਢਿਆ ਨਹੀਂ ਹੈ ਨਾ।
ਜੀ, ਤੁਸੀਂ ਇੱਕ ਦਿਨ ਕਿਹਾ ਸੀ ਕਿ ਪੀਐਮਓ ਦੇ ਰਿਲੇਟਡ ਕੋਈ ਖਬਰ ਤੇ ਖੁੱਲ੍ਹ ਕੇ ਗੱਲ ਕਰਾਂਗੇ, ਕਹਿੰਦੇ ਸ਼ਾਇਦ।
ਨਹੀਂ, ਹਿਰਨ ਜੋਸ਼ੀ ਵਾਲਾ ਮਾਮਲਾ ਸੀਗਾ ਸਰ, ਤੇ ਉਹਦੇ ਤੇ ਕੋਈ ਸਰਕਾਰ ਨੇ ਕੋਈ ਪ੍ਰਤੀਕਰਮ ਨਹੀਂ ਦਿੱਤਾ।
ਹੂੰ
ਚਰਚਾ ਚੱਲੀ ਸੀ 15-20 ਦਿਨ ਪਹਿਲਾਂ ਇਹਦੇ ਤੇ ਸਰ।
ਹੂੰ
ਜਿਹੜੀ ਰੈਲੀ ਹੋਈ ਆ ਉਹਦੇ ਚ ਤੇ ਖੁਦ ਪ੍ਰਿਯੰਕਾ ਗਾਂਧੀ ਬੋਲੀ ਆ ਕਿ ਬਈ ਸਾਡੇ ਦੇਸ਼ ਦਾ ਨੌਜਵਾਨ ਹੈ ਜਿਹੜਾ ਗਰਕਦਾ ਪਿਆ, ਨਸ਼ੇ ਨਹੀਂ, ਉਹ ਸੱਟੇਬਾਜ਼ੀ 'ਚ ਵੀ ਹੈ, ਤੇ ਸੱਟੇਬਾਜ਼ੀ ਵਾਲੀ ਐਪ ਇੱਕ ਪ੍ਰਧਾਨ ਮੰਤਰੀ ਦੇ ਦਫ਼ਤਰੋਂ ਹੀ ਚੱਲੀ ਜਾਂਦੀ ਸੀ, ਤਾਂ ਜਗ ਜ਼ਾਹਰ ਹੈ।
ਜੀ। ਹੂੰ ਹੂੰ ਜੀ।
ਤਾਂ ਹਿਰਨ ਜੋਸ਼ੀ ਬਾਰੇ, ਹਿਰਨ ਜੋਸ਼ੀ ਮੀਡੀਆ ਦਾ ਸਭ ਤੋਂ ਤਗੜਾ ਮੈਨੇਜ ਕਰਨ ਵਾਲਾ ਮੈਨੇਜਰ ਹੈ ਨਾ, ਪ੍ਰਧਾਨ ਮੰਤਰੀ ਦਾ ਜਿਗਰੀ ਯਾਰ ਦੋਸਤ ਹੈ।
ਹੂੰ ਹੂੰ
ਪਿੱਛੇ ਜੇ ਖਬਰਾਂ ਸੀਗੀਆਂ ਇਹ ਕਿ ਉਹਨਾਂ ਨੂੰ ਮਤਲਬ ਕਿ ਚੱਲਦਾ ਕਰ ਦਿੱਤਾ, ਫਿਰ ਕਹਿੰਦੇ ਵਾਪਸ ਆ ਗਏ ਜੀ, ਖਬਰਾਂ ਐਸੀਆਂ ਆਈਆਂ।
ਜੀ।
ਠੀਕ ਹੈ ਜੀ। ਹੁਣ ਇੱਕ ਆਪਣੇ ਜਿਹੜੇ ਸੰਧੂ ਸਾਹਿਬ ਹੈ ਰਾਜ ਸਭਾ ਦੇ ਮੈਂਬਰ, ਇਹਨਾਂ ਦਾ ਵਿੱਚ ਵਿਸ਼ੇਸ਼ ਤੌਰ ਤੇ ਜ਼ਿਕਰ ਆਇਆ, ਕੋਈ ਇਹਨਾਂ ਦੇ ਹੈਗੇ ਨੇ ਦਾਇਰੇ ਦੇ ਵਿੱਚ ਬੀਬੀ ਜੀ, ਉਹਨਾਂ ਦਾ ਜ਼ਿਕਰ ਆਇਆ ਕਿ ਉਹਨਾਂ ਵਾਸਤੇ ਮਤਲਬ ਹਿਮਾਚਲ ਲਈ ਰਾਹ ਪੱਧਰਾ ਕੀਤਾ ਜਾ ਰਿਹਾ ਸੀ, ਹਿਰਨ ਜੋਸ਼ੀ ਉਹਦੇ ਚ ਭੂਮਿਕਾ ਨਿਭਾ ਰਹੇ ਸਨ।
ਹੂੰ ਹੂੰ
ਤੇ ਨੱਡਾ ਸਾਹਿਬ ਨੇ ਕਿਤੇ ਜਾ ਕੇ ਸੁਭਾਕੀ ਪੁੱਛ ਲਿਆ ਕਿ ਬਈ ਵੱਡਿਆਂ ਨੂੰ ਕਿ ਬੰਦੇ ਜੀ ਆਪਾਂ ਕਰ ਦਈਏ ਫਿਰ ਡਨ।
ਹੂੰ
ਉਹਨਾਂ ਕਿਹਾ ਹੈਂ। ਉੱਥੋਂ ਗੱਲ ਨਿਕਲਦੀ ਨਿਕਲਦੀ ਦੱਸਦੇ ਅਮਿਤ ਸ਼ਾਹ ਕੋਲ ਜਦੋਂ ਗਈ, ਉਹਨਾਂ ਕਿਹਾ ਪ੍ਰਧਾਨ ਮੰਤਰੀ ਨੂੰ ਪੁੱਛੀਏ, ਤੇ ਫਿਰ ਉਹ ਗੱਲ ਖੁੱਲਦੀ, ਕਹਿੰਦੇ ਕਿ ਤਾਂ ਹਿਰਨ ਜੋਸ਼ੀ ਨੂੰ ਇਹਨਾਂ ਨੇ ਥੋੜਾ ਸੇਕ ਲਾਇਆ ਸੀਗਾ।
ਜੀ।
ਪਰ ਉਹ ਗੱਲ ਦੀ ਸਰਕਾਰ ਨੇ ਕੋਈ ਠੋਸ ਸਫਾਈ ਨਹੀਂ ਦਿੱਤੀ।
ਹੂੰ ਹੂੰ
ਚਰਚਾ ਬਹੁਤ ਚੱਲੀ ਹੈ ਕਿ ਬਈ ਉਹ ਸੱਟੇਬਾਜ਼ੀ ਐਪ ਜਿਹੜੀ ਸੀਗੀ ਉਹਦੇ 'ਚ ਇਦਾਂ ਉਦਾਂ ਕੋਈ ਲਿੰਕ ਸੀਗਾ, ਤੇ ਯਾਨੀ ਉਹ ਗੱਲਾਂ ਚਰਚਾਵਾਂ ਦੇ ਵਿੱਚ ਹੀ ਰਹਿ ਗਈਆਂ ਨੇ, ਕੋਈ ਠੋਸ ਰੂਪ 'ਚ ਨਾ ਇਹਨਾਂ ਨੇ ਸਫਾਈ ਪੇਸ਼ ਕੀਤੀ ਆ ਤੇ ਨਾ ਹੀ ਕੋਈ ਤਥਾਤਮਕ ਤੌਰ ਤੇ ਸਥਾਪਤੀ ਹੋਈ ਆ।
ਹੂੰ ਜੀ। ਚਲੋ।